ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ।
ਮੈਨੂੰ ਮਾਂ ਦੀ ਬਸ ਥੋੜ੍ਹੀ-ਥੋੜ੍ਹੀ ਸ਼ਕਲ ਜਿਹਾ ਹੀ ਯਾਦ ਏ। ਅਖੀਰਲੇ ਦਿਨਾਂ ਵਿੱਚ ਉਸਨੇ ਮੈਨੂੰ ਨਾਲ ਸਵਾਉਣਾ ਬੰਦ ਕਰ ਦਿੱਤਾ ਸੀ। ਪੁਰਾਣੀ ਟੀਬੀ ਅਤੇ ਉੱਤੋਂ ਛਾਤੀ ਦਾ ਕੈਂਸਰ ਨਿਕਲਿਆ। ਫੇਰ ਇੱਕ ਦਿਨ ਉਸ ਨੂੰ ਹਸਪਤਾਲੋਂ ਪੱਕੀ ਛੁੱਟੀ ਦੇ ਦਿੱਤੀ ਗਈ। ਵਿਹੜੇ ਦੇ ਐਨ ਵਿਚਕਾਰ ਡਾਹੀ ਉਸ ਦੀ ਮੰਜੀ ਅਤੇ ਘਰੇ ਤੁਰੇ ਫਿਰਦੇ ਕਿੰਨੇ ਸਾਰੇ ਲੋਕ ਕੁਝ ਚੁੱਪਚਾਪ ਦਰੀ ਉੱਤੇ ਬੈਠੇ ਉਸ ਦੇ ਵੱਲ ਵੇਖੀ ਜਾ ਰਹੇ ਸਨ। ਮੈਂ ਉਸ ਦੇ ਕੋਲ ਜਾਂਦਾ ਤਾਂ ਉਹ ਮੈਨੂੰ ਇਸ਼ਾਰੇ ਨਾਲ ਦੂਰ ਘੱਲ ਦਿਆ ਕਰਦੀ। ਫੇਰ ਉਸ ਨੇ ਆਪਣੀ ਇੱਕ ਦੂਰ ਬੈਠੀ ਸਹੇਲੀ ਨੂੰ ਆਵਾਜ਼ ਮਾਰੀ। ਨਾਲ ਹੀ ਮੈਨੂੰ ਆਪਣੇ ਕੋਲ ਸੱਦਿਆ। ਮੇਰਾ ਹੱਥ ਉਸਦੇ ਹੱਥ ਵਿੱਚ ਫੜਾ ਦਿੱਤਾ ਤੇ ਆਖਿਆ, "ਪੁੱਤਰ, ਅੱਜ ਤੋਂ ਮਗਰੋਂ ਇਹੀ ਤੇਰੀ ਮਾਂ ਏ।" ਮੈਨੂੰ ਗੱਲ ਦੀ ਸਮਝ ਤਾਂ ਬਿਲਕੁਲ ਵੀ ਨਹੀਂ ਸੀ ਲੱਗੀ, ਪਰ ਉਸਦਾ ਇੰਜ ਆਖਣਾ ਵੀ ਮੈਨੂੰ ਚੰਗਾ ਨਹੀਂ ਲੱਗਾ। ਫੇਰ ਅਗਲੇ ਦਿਨ ਉਸਦੀਆਂ ਅੱਖਾਂ ਬੰਦ ਹੋ ਗਈਆਂ। ਉਸ ਨੂੰ ਸਿਵਿਆਂ ਵਿੱਚ ਲੱਕੜਾਂ ਦੇ ਵੱਡੇ ਢੇਰ ਹੇਠ ਰੱਖ ਅੱਗ ਲਾ ਦਿੱਤੀ ਗਈ। ਮੇਰਾ ਰੋਣਾ ਨਿਕਲ ਗਿਆ। ਮੈਂ ਉੱਚੀ ਸਾਰੀ ਬੋਲ ਉੱਠਿਆ, "ਉਸ ਨੂੰ ਬਾਹਰ ਕੱਢ ਲਵੋ, ਉਸ ਨੂੰ ਪੀੜ ਹੁੰਦੀ ਹੋਣੀ ਏ।" ਫੇਰ ਕੁਝ ਦਿਨਾਂ ਮਗਰੋਂ ਨਿੱਕੇ ਘੜੇ ਵਿੱਚ ਕੇਸਰੀ ਕੱਪੜੇ ਨਾਲ ਢਕਿਆ ਹੋਇਆ ਉਸ ਦਾ ਨਿੱਕ ਸੁੱਕ ਗੋਇੰਦਵਾਲ ਸਾਹਿਬ ਦੇ ਪਾਣੀ ਵਿੱਚ ਰੋੜ੍ਹ ਦਿੱਤਾ ਗਿਆ। ਪਾਣੀ ਦੀਆਂ ਲਹਿਰਾਂ ਦੀ ਸਤ੍ਹਾ 'ਤੇ ਖਿੱਲਰਦੀ ਹੋਈ ਦੂਰ ਤੱਕ ਜਾਂਦੀ ਸਵਾਹ ਦੇਖ ਜ਼ਰੂਰ ਇੰਜ ਲੱਗਾ ਜਿੱਦਾਂ ਉਹ ਅੱਜ ਮੁੱਚੀ ਹੀ ਵਿਛੜ ਕੇ ਦੂਰ ਚਲੀ ਗਈ ਹੋਵੇ। ਫੇਰ ਉਹ ਜਿਸ ਦੇ ਹੱਥ ਵਿੱਚ ਮੇਰਾ ਹੱਥ ਦੇ ਕੇ ਗਈ ਸੀ, ਸੱਚੀ ਮੁੱਚੀ ਹੀ ਘਰੇ ਆ ਕੇ ਰਹਿਣ ਲੱਗ ਪਈ। ਉਹ ਮੈਨੂੰ ਆਪਣੇ ਨਾਲ ਸਵਾਉਂਦੀ, ਸਵੇਰੇ-ਸਵੇਰੇ ਮੇਰਾ ਜੂੜਾ ਕਰਦੀ, ਬਸਤਾ ਤਿਆਰ ਕਰਕੇ ਮੈਨੂੰ ਸਕੂਲ ਘੱਲਦੀ, ਮਗਰੋਂ ਦੁਪਹਿਰੇ ਸਕੂਲੋਂ ਲੈਣ ਵੀ ਜਾਂਦੀ। ਪਰ ਘਰੇ ਸਾਰੇ ਉਸ ਨੂੰ ਚੰਗਾ ਜਿਹਾ ਨਾ ਸਮਝਦੇ। ਮੇਰੇ ਹਰ ਵੇਲੇ ਕੰਨੀਂ ਪਾਇਆ ਜਾਂਦਾ ਕਿ ਉਹ ਤੇਰੀ ਮਤਰੇਈ ਏ। ਇੱਕ ਦਿਨ ਆਪਣਾ ਖੁਦ ਦਾ ਨਿਆਣਾ ਜੰਮ ਲਵੇਗੀ ਤੇ ਫੇਰ ਤੈਨੂੰ ਨੌਕਰ ਬਣਾ ਲਿਆ ਜਾਵੇਗਾ। ਇਸ ਮਗਰੋਂ ਮੈਨੂੰ ਹਰ ਵੇਲੇ ਡਰ ਲੱਗਿਆ ਰਹਿੰਦਾ ਕਿ ਕੋਈ ਹੋਰ ਨਾ ਆ ਜਾਵੇ, ਪਰ ਮੇਰੇ ਘਰੇ ਹੋਰ ਕੋਈ ਵੀ ਬੱਚਾ ਨਾ ਆਇਆ। ਫੇਰ ਵੱਡਾ ਹੋਇਆ ਤਾਂ ਉਸ ਨੂੰ ਬੱਚਾ ਨਾ ਜੰਮਣ ਦੇ ਮਿਹਣੇ ਵੀ ਵੱਜਣੇ ਲੱਗੇ, ਪਰ ਸਿਵਾਏ ਚੋਰੀ-ਚੋਰੀ ਹੰਝੂ ਬਹਾਉਣ ਦੇ ਉਹ ਕੋਈ ਜਵਾਬ ਨਾ ਦਿੰਦੀ, ਨਾ ਹੀ ਸਾਰੀਆਂ ਗੱਲਾਂ ਮੇਰੇ ਬਾਪੂ ਨੂੰ ਦੱਸਦੀ। ਫੇਰ ਜਦੋਂ 10ਵੀਂ ਵਿੱਚ ਹੋਇਆ ਤਾਂ ਇੱਕ ਦਿਨ ਸ਼ਹਿਰੋਂ ਆਉਂਦਾ ਬਾਪੂ ਜੀ ਸ਼ਰਾਬੀ ਟਰੱਕ ਡਰਾਈਵਰ ਦੀ ਭੇਟ ਚੜ੍ਹ ਗਿਆ। ਇਸ ਵਾਰ ਉਹ ਬਹੁਤ ਰੋਈ। ਲੋਕ ਆਖਦੇ, ਇਹ ਤੇਰਾ ਤਲਾਣ ਏ, ਝੂਠੇ ਖੇਖਣ ਕਰਦੀ ਏਂ। ਮੈਨੂੰ ਆਖਣ ਲੱਗੇ, ਜੇ ਕਿਸੇ ਕਾਗਜ਼ 'ਤੇ ਹਸਤਾਖਰ ਕਰਨ ਨੂੰ ਆਖੇ ਤਾਂ ਬਿਲਕੁਲ ਵੀ ਨਾ ਕਰੀਂ। ਇਸ ਦੇ ਹੱਥ ਦਾ ਬਣਿਆ ਵੀ ਨਾ ਖਾਇਆ ਕਰ। ਦੱਬੀ ਆਵਾਜ਼ ਵਿੱਚ ਆਖਦੀ, ਹੁਣ ਇਸ ਦੀ ਅੱਖ ਤੇਰੇ ਕੱਲੇ ਰਹਿ ਗਏ ਦੀ ਜ਼ਮੀਨ 'ਤੇ ਹੈ। ਫੇਰ ਭੋਗ ਵਾਲੇ ਦਿਨ ਕੀਰਤਨ ਮਗਰੋਂ ਮੈਨੂੰ ਮਾਈਕ ਫੜਾ ਦਿੱਤਾ ਗਿਆ।
ਆਖਣ ਲੱਗੇ, ਆਪਣੇ ਬਾਪੂ ਨੂੰ ਸ਼ਰਧਾਂਜਲੀ ਦੇਣੀ ਪੈਣੀ ਏ। ਮੈਨੂੰ ਹੋਰ ਤੇ ਕੁਝ ਨਾ ਔੜਿਆ, ਪਰ ਮੇਰਾ ਧਿਆਨ ਸਾਹਮਣੇ ਬੈਠੀ ਮਾਂ ਵੱਲ ਚਲਾ ਗਿਆ। ਫਿਰ ਮੈਂ ਆਪ ਮੁਹਾਰੇ ਹੀ ਇੰਨੀ ਗੱਲ ਆਖਣੀ ਸ਼ੁਰੂ ਕੀਤੀ, ਇਹ ਜੋ ਸਾਹਮਣੇ ਬੈਠੀ ਔਰਤ ਏ, ਅਸਲ ਵਿੱਚ ਮੇਰੀ ਮਾਂ ਨਹੀਂ ਏ। ਇੰਨੀ ਗੱਲ ਸੁਣ ਪੰਡਾਲ ਵਿੱਚ ਖੁਸਰ-ਫੁਸਰ ਹੋਣੀ ਸ਼ੁਰੂ ਹੋ ਗਈ। ਕਿੰਨੇ ਸਾਰੇ ਸਾਹਮਣੇ ਬੈਠੇ ਹੋਇਆਂ ਦੇ ਚਿਹਰੇ ਗੁਲਾਬ ਵਾਂਗ ਖਿੜ ਗਏ। ਸ਼ਾਇਦ ਮੈਂ ਉਹੀ ਗੱਲ ਆਖ ਦਿੱਤੀ ਸੀ ਜੋ ਉਹ ਕਿੰਨਿਆਂ ਵਰ੍ਹਿਆਂ ਤੋਂ ਸੁਣਨਾ ਚਾਹ ਰਹੇ ਸਨ। ਫਿਰ ਕੁਝ ਘੜੀਆਂ ਦੇ ਅੰਤਰਾਲ ਮਗਰੋਂ ਮੈਂ ਆਪਣੀ ਗੱਲ ਫਿਰ ਤੋਂ ਸ਼ੁਰੂ ਕੀਤੀ, ਹਾਂ, ਇਹ ਮੇਰੀ ਮਾਂ ਨਹੀਂ ਏ, ਸਗੋਂ ਮੇਰਾ ਸਾਰਾ ਕੁਝ ਹੀ ਏ। ਅੱਜ ਤੋਂ ਬਾਅਦ ਇਹ ਮੇਰਾ ਤੁਰ ਗਿਆ ਪਿਓ ਵੀ ਹੈ, ਮੇਰੀ ਖੁਸ਼ੀ ਵੀ, ਮੇਰੀ ਜ਼ਿੰਦਗੀ, ਮੇਰਾ ਭਵਿੱਖ ਅਤੇ ਮੇਰੇ ਵਜੂਦ ਦਾ ਆਧਾਰ। ਅੱਜ ਤੋਂ ਮਗਰੋਂ ਜੋ ਵੀ ਇਸ ਨੂੰ ਨਫ਼ਰਤ ਕਰੂ, ਉਸ ਨੂੰ ਮੇਰੀ ਨਫ਼ਰਤ ਦੀ ਕਰੋਪੀ ਦਾ ਸ਼ਿਕਾਰ ਬਣਨਾ ਪਵੇਗਾ। ਇਹ ਗੱਲ ਆਖ ਮੈਂ ਮੱਥਾ ਟੇਕ ਹੇਠਾਂ ਬਹਿ ਗਿਆ। ਇੱਕ ਪਲ ਲਈ ਖਿੜ ਗਏ ਚਿਹਰਿਆਂ ਤੇ ਇੱਕ ਵਾਰ ਫੇਰ ਮੁਰਦੇਹਾਣੀ ਜਿਹੀ ਛਾ ਗਈ ਅਤੇ ਹੁਣ ਤੱਕ ਅਕਸਰ ਹੀ ਲੁਕ ਛਿਪ ਕੇ ਹੰਝੂ ਬਹਾਉਂਦਾ ਆਇਆ ਇੱਕ ਚਿਹਰਾ ਮੱਘਰ ਦੀ ਠੰਡੀ ਮਿੱਠੀ ਸਵੇਰ ਵਾਂਗ ਰੁਸ਼ਨਾ ਉੱਠਿਆ। ਦੋਸਤੋ, ਬਾਪ ਦੇ ਨਿੱਘੇ ਰਿਸ਼ਤਿਆਂ ਨੂੰ ਦਰਸਾਉਣ ਖਾਤਰ ਨਿਯਮਿਤ ਕੀਤੇ ਗਏ ਸਾਲ ਦੇ ਅੱਜ ਦੇ ਇਸ ਦਿਨ ਵਿੱਚ ਦੋ ਮਾਵਾਂ ਦੀ ਸੱਚੀ ਕਹਾਣੀ ਦਾ ਜ਼ਿਕਰ ਕਰਨਾ ਇਸ ਕਰਕੇ ਵੀ ਜ਼ਰੂਰੀ ਹੋ ਗਿਆ ਸੀ, ਕਿਉਂਕਿ ਦੋਵੇਂ ਮਾਵਾਂ ਨਾਲ ਮੇਰੇ ਬਾਪ ਨੇ ਸਾਰੀ ਉਮਰ ਵੀ ਕਦੀ ਵੀ ਉੱਚੀ ਆਵਾਜ਼ ਵਿੱਚ ਗੱਲ ਨਹੀਂ ਸੀ ਕੀਤੀ ਅਤੇ ਜਿੱਥੇ ਤੱਕ ਵੀ ਵਾਹ ਲੱਗੀ, ਮੇਰੀਆਂ ਦੋਵੇਂ ਮਾਵਾਂ ਦੀ ਕੰਡਿਆਂ ਦੀ ਤਿੱਖੀ ਵਾੜ ਬਣ ਕੇ ਰਾਖੀ ਕੀਤੀ। 82-83 ਵੇਲਿਆਂ ਵੇਲੇ ਜਦੋਂ ਵੀ ਮੰਜੀ ਸਾਹਿਬ ਸੰਤਾਂ ਦਾ ਭਾਸ਼ਣ ਸੁਣ ਕੇ ਵਾਪਸ ਪਰਤਿਆ ਕਰਦਾ ਤਾਂ ਅਕਸਰ ਹੀ ਆਖਿਆ ਕਰਦਾ ਕਿ ਅਸਲ ਮਰਦਾਨਗੀ ਇਸ ਵਿੱਚ ਹੈ ਕਿ ਮਜ਼ਲੂਮ ਅਤੇ ਔਰਤ ਵਿੱਚ ਜਿਸ ਮਰਜ਼ੀ ਰੂਪ ਵਿੱਚ ਟੱਕਰ ਜਾਣ, ਉਹਨਾਂ ਦੀ ਆਪਣੀ ਜਾਨ ਤੇ ਖੇਡ ਕੇ ਵੀ ਰਾਖੀ ਕੀਤੀ ਜਾਵੇ।